ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿਣ ਵਾਲਿਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਖੁਸ਼ਖਬਰੀ ਇਹ ਹੈ ਕਿ ਪਿੰਡਾਂ ਦੀਆਂ ਜ਼ਮੀਨਾਂ ਦੇ ਰੇਟ ਆਸਮਾਨ ਨੂੰ ਛੂਹਣ ਵਾਲੇ ਨੇ, ਯਾਨੀ ਕਿ ਲੱਖਾਂ ਰੁਪਏ ਵਾਲੀ ਜ਼ਮੀਨਾਂ ਦੀ ਕੀਮਤ ਕਰੋੜਾਂ ਰੁਪਏ ਦੇ ਵਿੱਚ ਮਿਲਣ ਵਾਲੀ ਹੈ। ਅਜਿਹਾ ਇਸ ਕਰਕੇ ਹੈ ਕਿਉਂਕਿ ਪੰਜਾਬ ਦੇ ਵਿੱਚ ਤਿੰਨ ਹੋਰ ਨਵੇਂ ਹਾਈਵੇ ਬਣਨ ਜਾ ਰਹੇ ਨੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ। ਅਜਿਹੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੇ ਕਈ ਪਿੰਡਾਂ ਦੀਆਂ ਜ਼ਮੀਨਾਂ ਆਸਮਾਨ ਨੂੰ ਨੂੰ ਰੇਟ ਉਹਨਾਂ ਦੇ ਛੂਹ ਸਕਦੇ ਨੇ। ਅਜਿਹੇ ਦੇ ਵਿੱਚ ਪਾਣੀਪਤ ਤੋਂ ਡੱਬਵਾਲੀ ਹਾਈਵੇ, ਹਿਸਾਰ ਤੋਂ ਰੇਵਾੜੀ ਹਾਈਵੇ, ਅੰਬਾਲਾ ਤੋਂ ਦਿੱਲੀ ਹਾਈਵੇ ਵਿਚਕਾਰ ਬਣਾਏ ਜਾਣਗੇ ਤੇ ਕੇਂਦਰ ਦੇ ਵੱਲੋਂ ਇਹਨਾਂ ਤਿੰਨੇ ਫੋਰ ਲੇਨ ਐਕਸਪ੍ਰੈਸ ਵੇਜ਼ ਨੂੰ ਮਨਜ਼ੂਰੀ ਵੀ ਦਿੱਤੀ ਹੈ, ਯਾਨੀ ਕਿ ਇਸ ਦੇ ਨਾਲ ਜੀਟੀ ਰੋਡ ਦੇ ਉੱਤੇ ਆਵਾਜਾਈ ਦਾ ਬੋਝ ਜਿਹੜਾ ਘੱਟ ਕਰਨ ਦੇ ਵਿੱਚ ਮਦਦ ਮਿਲੇਗੀ ਤੇ ਇਹਨਾਂ ਪ੍ਰੋਜੈਕਟਾਂ ਦੇ ਕਰਕੇ ਹਰਿਆਣਾ ਤੇ ਉਸ ਦੇ ਨਾਲ ਲੱਗਦੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜ਼ਮੀਨਾਂ ਦੇ ਭਾਅ ਆਸਮਾਨ ਨੂੰ ਛੂਹ ਸਕਦੇ ਨੇ। ਜੇਕਰ ਇਹ ਐਕਸਪ੍ਰੈਸ ਵੇ ਬਣਦੇ ਨੇ ਤੇ ਅਜਿਹੇ ਦੇ ਵਿੱਚ ਲੋਕਾਂ ਦਾ ਸਫ਼ਰ ਵੀ, ਘੰਟਿਆਂ ਦਾ ਸਫ਼ਰ ਮਿੰਟਾਂ ਦੇ ਵਿੱਚ ਤੈਅ ਹੋ ਜਾਏਗਾ, ਕਿਉਂਕਿ ਅੰਬਾਲਾ ਅਤੇ ਦਿੱਲੀ ਦੇ ਵਿਚਕਾਰ ਯਮੁਨਾ ਦੇ ਨਾਲ ਨਵਾਂ ਹਾਈਵੇ ਬਣਨ ਦੇ ਨਾਲ ਚੰਡੀਗੜ੍ਹ ਅਤੇ ਦਿੱਲੀ ਦੀ ਦੂਰੀ ਦੋ ਤੋਂ ਢਾਈ ਘੰਟੇ ਹੀ ਰਹਿ ਜਾਏਗੀ। ਯਮੁਨਾ ਦੇ ਕਿਨਾਰੇ ਹਾਈਵੇ ਦੇ ਨਿਰਮਾਣ ਦੇ ਲਈ ਜੀਟੀ ਰੋਡ ਤੇ ਆਵਾਜਾਈ ਦਾ ਦਬਾਅ ਵੀ ਘਟ ਜਾਏਗਾ ਤੇ ਨਵੇਂ ਹਾਈਵੇ ਦੀ ਵਰਤੋਂ ਦੇ ਕਰਕੇ ਦਿੱਲੀ, ਹਰਿਆਣਾ, ਚੰਡੀਗੜ੍ਹ, ਪੰਜਾਬ ਤੇ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿਚਕਾਰ ਆਵਾਜਾਈ ਲਈ ਕੀਤੀ ਜਾਏਗੀ। ਨਵੀਂ ਦਿੱਲੀ ਤੋਂ ਅੰਬਾਲਾ ਤੱਕ ਨਵਾਂ ਹਾਈਵੇ ਬਣਾਇਆ ਜਾਏਗਾ। ਇਸ ਨੂੰ ਪੰਚਕੂਲਾ ਤੇ ਯਮੁਨਾ ਨਗਰ ਐਕਸਪ੍ਰੈਸ ਵੇ ਦੇ ਰਾਹੀਂ ਜੋੜਿਆ ਜਾਏਗਾ, ਯਾਨੀ ਕਿ ਹੁਣ ਪਿੰਡਾਂ ਦੀਆਂ ਜ਼ਮੀਨਾਂ ਦੇ ਮੋਟੀਆਂ ਕੀਮਤਾਂ ਮਿਲਣਗੀਆਂ ਜੇਕਰ ਤੁਹਾਡੀ ਵੀ ਇਹਨਾਂ ਏਰੀਏ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਜ਼ਮੀਨ ਹੈ। ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿਣ ਵਾਲਿਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਖੁਸ਼ਖਬਰੀ ਇਹ ਹੈ ਕਿ ਪਿੰਡਾਂ ਦੀਆਂ ਜ਼ਮੀਨਾਂ ਦੇ ਰੇਟ ਆਸਮਾਨ ਨੂੰ ਛੂਹਣ ਵਾਲੇ ਨੇ, ਯਾਨੀ ਕਿ ਲੱਖਾਂ ਰੁਪਏ ਵਾਲੀ ਜ਼ਮੀਨਾਂ ਦੀ ਕੀਮਤ ਕਰੋੜਾਂ ਰੁਪਏ ਦੇ ਵਿੱਚ ਮਿਲਣ ਵਾਲੀ ਹੈ। ਅਜਿਹਾ ਇਸ ਕਰਕੇ ਹੈ ਕਿਉਂਕਿ ਪੰਜਾਬ ਦੇ ਵਿੱਚ ਤਿੰਨ ਹੋਰ ਨਵੇਂ ਹਾਈਵੇ ਬਣਨ ਜਾ ਰਹੇ ਨੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ। ਅਜਿਹੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੇ ਕਈ ਪਿੰਡਾਂ ਦੀਆਂ ਜ਼ਮੀਨਾਂ ਆਸਮਾਨ ਨੂੰ ਨੂੰ ਰੇਟ ਉਹਨਾਂ ਦੇ ਛੂਹ ਸਕਦੇ ਨੇ। ਅਜਿਹੇ ਦੇ ਵਿੱਚ ਪਾਣੀਪਤ ਤੋਂ ਡੱਬਵਾਲੀ ਹਾਈਵੇ, ਹਿਸਾਰ ਤੋਂ ਰੇਵਾੜੀ ਹਾਈਵੇ, ਅੰਬਾਲਾ ਤੋਂ ਦਿੱਲੀ ਹਾਈਵੇ ਵਿਚਕਾਰ ਬਣਾਏ ਜਾਣਗੇ ਤੇ ਕੇਂਦਰ ਦੇ ਵੱਲੋਂ ਇਹਨਾਂ ਤਿੰਨੇ ਫੋਰ ਲੇਨ ਐਕਸਪ੍ਰੈਸ ਵੇਜ਼ ਨੂੰ ਮਨਜ਼ੂਰੀ ਵੀ ਦਿੱਤੀ ਹੈ, ਯਾਨੀ ਕਿ ਇਸ ਦੇ ਨਾਲ ਜੀਟੀ ਰੋਡ ਦੇ ਉੱਤੇ ਆਵਾਜਾਈ ਦਾ ਬੋਝ ਜਿਹੜਾ ਘੱਟ ਕਰਨ ਦੇ ਵਿੱਚ ਮਦਦ ਮਿਲੇਗੀ ਤੇ ਇਹਨਾਂ ਪ੍ਰੋਜੈਕਟਾਂ ਦੇ ਕਰਕੇ ਹਰਿਆਣਾ ਤੇ ਉਸ ਦੇ ਨਾਲ ਲੱਗਦੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜ਼ਮੀਨਾਂ ਦੇ ਭਾਅ ਆਸਮਾਨ ਨੂੰ ਛੂਹ ਸਕਦੇ ਨੇ। ਜੇਕਰ ਇਹ ਐਕਸਪ੍ਰੈਸ ਵੇ ਬਣਦੇ ਨੇ ਤੇ ਅਜਿਹੇ ਦੇ ਵਿੱਚ ਲੋਕਾਂ ਦਾ ਸਫ਼ਰ ਵੀ, ਘੰਟਿਆਂ ਦਾ ਸਫ਼ਰ ਮਿੰਟਾਂ ਦੇ ਵਿੱਚ ਤੈਅ ਹੋ ਜਾਏਗਾ, ਕਿਉਂਕਿ ਅੰਬਾਲਾ ਅਤੇ ਦਿੱਲੀ ਦੇ ਵਿਚਕਾਰ ਯਮੁਨਾ ਦੇ ਨਾਲ ਨਵਾਂ ਹਾਈਵੇ ਬਣਨ ਦੇ ਨਾਲ ਚੰਡੀਗੜ੍ਹ ਅਤੇ ਦਿੱਲੀ ਦੀ ਦੂਰੀ ਦੋ ਤੋਂ ਢਾਈ ਘੰਟੇ ਹੀ ਰਹਿ ਜਾਏਗੀ। ਯਮੁਨਾ ਦੇ ਕਿਨਾਰੇ ਹਾਈਵੇ ਦੇ ਨਿਰਮਾਣ ਦੇ ਲਈ ਜੀਟੀ ਰੋਡ ਤੇ ਆਵਾਜਾਈ ਦਾ ਦਬਾਅ ਵੀ ਘਟ ਜਾਏਗਾ ਤੇ ਨਵੇਂ ਹਾਈਵੇ ਦੀ ਵਰਤੋਂ ਦੇ ਕਰਕੇ ਦਿੱਲੀ, ਹਰਿਆਣਾ, ਚੰਡੀਗੜ੍ਹ, ਪੰਜਾਬ ਤੇ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿਚਕਾਰ ਆਵਾਜਾਈ ਲਈ ਕੀਤੀ ਜਾਏਗੀ। ਨਵੀਂ ਦਿੱਲੀ ਤੋਂ ਅੰਬਾਲਾ ਤੱਕ ਨਵਾਂ ਹਾਈਵੇ ਬਣਾਇਆ ਜਾਏਗਾ। ਇਸ ਨੂੰ ਪੰਚਕੂਲਾ ਤੇ ਯਮੁਨਾ ਨਗਰ ਐਕਸਪ੍ਰੈਸ ਵੇ ਦੇ ਰਾਹੀਂ ਜੋੜਿਆ ਜਾਏਗਾ। ਯਾਨੀ ਕਿ ਹੁਣ ਪਿੰਡਾਂ ਦੀਆਂ ਜ਼ਮੀਨਾਂ ਦੇ ਮੋਟੀਆਂ ਕੀਮਤਾਂ ਮਿਲਣਗੀਆਂ, ਜੇਕਰ ਤੁਹਾਡੀ ਵੀ ਇਹਨਾਂ ਏਰੀਏ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਜ਼ਮੀਨ ਹੈ।